ਮਹਾਰਾਜ ਕਰਵਾਇਆ ਕੋਈ ਨਹੀਂ ਬਾਕੀ ਆਪੇ ਮੰਨ ਲਿਆ ਖਾਣਾ ਖਾਧਾ ਦਰਦਾ ਹੋਇਆ ਕੋਈ ਕੰਮ ਨਹੀਂ ਦੱਕੇ ਟਾਣਾ ਨਹੀਂ ਲੈਣ ਕਾਲ ਯਾਰ ਕਾਲ ਆਪਣੇ ਪਰ ਕੀ ਭਾਈ ਕਿਸੇ ਨੂੰ ਧੱਲੋ ਮੁੰਡੇ ਨੂੰ ਟੋਟੋ ਤੇ ਲੈ ਕੇ ਓਏ ਇਧਰ ਆ ਜਰੀ ਨੂੰ ਜਿਹੜਾ ਪਾਣੀ ਨਾਲ ਆਈਏ ਉਹ ਸਰਵਜਨ ਲਈ ਇਹ ਡਰ ਟੈਪ ਬਣ ਜਾਂਦੀ ਹੈ ਇਹ ਚਰਾਗ ਲਏ ਨੇ ਕਿ ਦੋ ਇੱਥੇ ਯਾਰ ਬੰਦੇ ਨਾ ਨਹੀਂ ਚੰਗ ਪਾਣੀ ਲਾ ਕੇ ਆਹ ਉਹ ਉਡੀ ਹੁੰਦੀ ਹੈ ਜਿਹੜੀ ਆਹ ਹਾਂ ਉਹ ਕੀ ਨਾ ਕਿਹੜਾ ਜਿੰਦਾਰ ਵੇਚਦਾ ਮੈਂ ਇਹਾਂ ਨੂੰ ਬਸ ਨਹੀਂ ਆ ਜਿਹਨਾਂ ਦੇ ਡੇਰੇ ਬੈਠੇ ਆ ਤੁਸੀਂ ਉਹਨਾਂ ਦਾ ਨਾਮ ਕੀ ਹੈ ਸਰਪੰਚਾਂ ਦਾ ਕਿਹੜਾ ਉਹ ਜਿਹੜਾ ਆਪਣੇ ਆਲੇ ਲੱਗੇ ਆ ਸਾਡੇ ਇਥੇ ਮੈਂ ਦੋ ਦਿਨ ਦੀ ਟੈਨ ਦਾ ਬੈਠੇ ਬਣਾਇਆ ਹੈਗਾ ਅੱਗੇ ਇਹ ਕੰਟੀਨ ਨੂੰ ਧੰਨਵਾਦ ਕਰਨਾ ਉਹ ਬਤੋ ਰਿਹਾ ਹੈਗਾ ਆਹ ਨਹੀਂ ਗਿਆ ਇਹ ਵੀ ਕੀ ਬੱਸ ਨਾਲੇ ਕਾਲੇ ਨੌਂ ਕਿੰਨੇ ਆਉਂਦੇ ਨੇ ਇਹ ਪ੍ਰੋਗਰਾਮ ਵਿੱਚ ਆਹ ਇਹਨਾਂ ਦੇ ਆਉਂਦੇ ਨੇ ਪਰੇ ਦੀ ਆਹ ਨਾ ਸਵੇਰੇ ਗਿਆ ਨਗਰਚਾਰ ਨਿੱਧ ਪਿੰਡੀ ਸਦਨ ਤੇ ਮਹਾਰਾਜ ਉਹਦੇ ਅੰਦੇ ਨਾਲ ਪੰਗਰਾਦ ਦਾ ਵਿਚਾਰ ਨਾਲ ਸਵੇਰੇ ਗਏ 9 ਵਜੇ ਤੇ ਬਾਅਦ ਸੰਦੇਰੀ ਪੰਗਨਾ ਚਾਰੀ ਦੇ ਉਹ ਨਗਰਾਂ ਚੜ ਗਈ ਜੀ ਤੇ 6 ਪਹਿਲਾਂ ਮਰਗੀ ਦੇ ਕਾਬ ਡੈਮਜ ਹੋ ਗਏ ਰ 7 ਮਾ ਮੈਂ ਸਾਰੇ ਡੁੱਟ ਵੀ ਨਹੀਂ ਗਏ ਪੰਜੀਤੀ ਡੰਗ ਰਗੇ ਮੇਰੇ ਤੇ ਤਿੰਨ ਮੇਰੇ ਮਦਰ ਭਈਆ ਲੱਗਦਾ ਤਿੰਨ ਉਹਦੇ ਹਾਂਜੀ ਤਿੰਨ ਮਤਲਬ ਸਤਨਾਗ ਦੇ ਮਰ ਗਏ ਆਪਣੇ ਪੰਜ 3 ਮਿੰਟ ਪੂਰਾ ਕੀਤਾ ਵਿਚਾਰੇ ਨੇ ਉਹ ਜਦੋਂ ਫੋਨ ਕੀਤਾ 5 ਮਿੰਟ ਬਾਅਦ ਉਸੇ ਵੇਲੇ ਆ ਗਏ ਸੀ ਤੋਂ ਮਤਲਬ ਕਿ 6 ਤੇ 7 ਦੇ ਮਰ ਗਏ ਨੇ ਆਪਣੇ 6 7 ਹੋਰ ਡੈਮੇਜ ਹੈ ਹੀ ਮਤਲਬ ਬਿਲਕੁਲ ਡੈਮੇਜ ਹੋ ਗਏ ਸੀ 6 ਬਿਲਕੁਲ ਮਤਲਬ ਤੋਂ ਸੀਰੀਅਸ ਹੈ ਮੇਰੇ ਉਹ ਫਰਕ ਜਾਦਾ ਹੁਣ ਕਹਿੰਦੇ ਨੇ ਮੇਰੇ ਆਹ ਦਾ ਇਹ ਚ ਤਿੰਨ ਚਾਰ ਮੀਆਂ ਦਾ ਰੋਈ ਬਾਕੀ ਦੂਜੀਆਂ ਹੀ ਵਿੱਚ ਹਥੋਂ ਵਾਲੇ ਨੇ ਨੁਕਸਾਨ ਵੇਖ ਲਓ ਮੇਰੇ ਮਦਰ 6 7 ਨਾਲ ਆ ਗਏ ਕਿੰਨੇ ਮਗਰੇ ਪੱਠੇ ਚੋ ਗਏ ਆ ਤੇ ਉਹਨਾਂ ਦੇ ਵਿੱਚ ਜਿੱਦਾਂ ਮਤਲਬ ਕੀ ਆਉਦੇ ਪੱਠੇ ਹੁੰਦੇ ਨੇ ਉਹੀ ਮਰ ਮਾਰੇ ਲੱਗੇ ਆ ਉਹਨਾਂ ਨੂੰ ਫਰੇਮਾ ਕਰਕੇ ਤਾਂ ਬੱਚਾ ਇੱਕ ਲੈ ਕੇ ਸਵੇਰੇ ਡੰਗਰਾਂ ਨੂੰ ਗਿਆ ਸੀ ਉਹਨੇ ਡੰਗਰਾਂ ਨੇ ਕਿਤੇ ਚਰੀ-ਚੂਰੀ ਖਾ ਲਈ ਹੈ ਤੇ ਡੰਗਰਾਂ ਨੂੰ ਚਰੀ-ਚੂਰੀ ਖਾਣ ਦੇ ਨਾਲ ਉਹ ਚੜ ਗਈ ਹੈ ਤੇ ਜਿਹੜਾ ਡੰਗਰ ਮਤਲਬ 5-7 ਮਰ ਗਏ ਆ ਮਾਜੀ ਕੋਈ 3-4 ਲੱਖ ਦਾ ਨੁਕਸਾਨ ਹੋ ਗਿਆ ਵਾ ਤੇ ਵਿਚਾਰਾ ਗਰੀਬ ਆ ਵਿਚਾਰਾ ਤੇ ਉਹਦੀ ਜਿਹੜਾ ਮਦਦ ਕੀਤੀ ਜਾਵੇ ਡਾਕਟਰਾਂ ਵਿਚਾਰਿਆਂ ਨੇ ਬੜੀ ਹੈਲਪ ਕੀਤੀ ਹੈ ਬਾਕੀ ਆਪਣੇ ਜਿੰਮੀਦਾਰ ਭਰਾਵਾਂ ਨੇ ਵੀ ਬਹੁਤ ਮਦਦ ਕੀਤੀ ਹੈ ਪਾਣੀ ਪੂਣੀ ਪਿਆਲਾ ਬਹੁਤ ਹੈਲਪ ਕੀਤੀ ਸਾਡੇ ਨਾਲ ਬਹੁਤ ਮਦਦ ਕੀਤੀ ਹੈ ਹੈ ਵਿਚਾਰਾ ਗਰੀਬ ਹੈ ਉਹਦੀ ਨਾਲ ਸਰਕਾਰ ਦੇ ਵੱਲੋਂ ਬਹੁਤ ਮਦਦ ਕੀਤੀ ਜਾਵੇ ਸੀ ਵੀਚ ਕਲਾ ਲੋਰ ਦਿਖੇ ਜਦੋਂ ਵੀ ਭਾਜੀ ਜਾਨੀ ਸਾਡੇ ਕੋਲ ਆਏ ਨੇ ਮਤਲਬ ਮਹਿਰ ਨਹੀਂ ਸੀਗੇ ਆਪਣੇ ਪੰਜਾਬੀ ਭਰਾ ਉਹਨਾਂ ਨੇ ਆ ਕੇ ਦਿੱਤੀ ਜਾਣਕਾਰੀ ਕਿ ਇਸ ਪਿੰਡ ਤੇ ਜਿਹੜੇ ਆ ਗੁਜਰਾ ਦੇ ਜਾਨਵਰ ਜਿਹੜੇ ਆ ਉਹ ਮਰਦੇ ਪਏ ਨੇ ਅਸੀਂ ਉਸੇ ਵੇਲੇ ਆ ਕੇ ਨਾਲ ਆਪਣੇ ਇੱਕ ਐਟ੍ਰੋਪੀਲ ਤੇ ਮੈਥਲਨ ਬਲੂ ਸਾਡੇ ਕੋਲ ਸਲੂਸ਼ਨ ਪਿਆ ਸੀ ਆਪਾਂ ਨਾਲ ਲਿਆਏ ਅਵੀ ਡਵੀਰ ਨੇ ਸਾਨੂੰ ਹਿਸਟਰੀ ਦਿੱਤੀ ਹੈ ਕਿ ਚਰੀ ਦੀ ਇਹਨਾਂ ਨੇ ਉੱਥੋਂ ਚਾਰਾ ਕਰਵਾਇਆ ਤੇ ਚਰੀ ਜਿਹੜੀ ਉਹ ਖਾਲੀ ਸਾਰੇ ਡੰਗਰਾਂ ਨੇ ਅਸੀਂ ਸਾਇਨਾਈਡ ਪాయిਜ਼ਨਿੰਗ ਦਾ ਡਾਇਗਨੋਸਿਸ ਲੈਂਦੇ ਹੋਏ ਸਨੈਪਸ਼ਾਟ ਆਪਾਂ ਆਕੇ ਫਰਸਟ ਏਡ ਟਰੀਟਮੈਂਟ ਜਿਹੜਾ ਉਹਨੂੰ ਦਿੱਤਾ ਨਾਲ ਆਪਾਂ ਨਾਰਮਲਸ ਲਾਈਨ ਦੀ ਫਲੂਇਡ ਥੈਰੇਪੀ ਵੀ ਸ਼ੁਰੂ ਕਰ ਦਿੱਤੀ ਉਸ ਤੋਂ ਬਾਅਦ ਮੈਡੀਸਿਨ ਲਖਵਾ ਕੇ ਉਹ ਸਾਰੀ ਸਾਇਨਾਈਡ ਮਗਾ ਕੇ ਸਾਰਿਆਂ ਨੂੰ ਆਪਾਂ ਮੈਥੀਲ ਬਿਊ ਤੇ ਜਿਹੜੀ ਐਟ੍ਰੋਪੀ ਨਾਲ ਬੰਦੀ ਰੋਜ਼ ਨਾਲ ਨਾਰਮਲਸ ਲਾਈਨ ਸਾਰਿਆਂ ਨੂੰ ਦਿੱਤਾ ਇਹ ਲਾਉਣ ਤੋਂ ਬਾਅਦ ਜਿਹੜਾ ਵਾ ਉਹ ਕੋਈ ਵੀ ਜਾਨਵਰ ਜਿਹੜਾ ਉਹਦੀ ਮੌਤ ਨਹੀਂ ਹੋਈ ਉਸ ਤੋਂ ਪ ਟੋਟਲ ਕੋਈ 15 16 ਜਾਨਵਰ ਸੀ ਜਿਹੜੇ ਉਹ ਬਿਮਾਰ ਸੀਗੇ ਜਿਆਦਾ ਉਦਾਂ ਕੁੱਲ 25 ਜਾਨਵਰਾਂ ਨੂੰ ਇਚਰਾਣ ਗਏ ਇਹ ਤੇ 15 ਕ ਜਿਹੜੇ ਜਿਨ੍ਹਾਂ ਨੇ ਚਾਰਾ ਜਿਆਦਾ ਖਾੜਿਆ ਸੀ ਜਿਆਦਾ ਬਿਮਾਰ ਹੋਏ ਉਹਨਾਂ ਚੋਂ 6 ਸਰ ਜਾਨਵਰਾਂ ਦੀ ਮੌਤ ਹੋ ਚੁੱਕੀ ਸੀ ਉਸ ਤੋਂ ਬਾਅਦ ਟਰੀਟਮੈਂਟ ਕਰਤ ਬਾਅਦ ਜਿੰਨੇ ਜਾਨਵਰ ਨੇ ਉਹ ਸਾਰੇ ਮੌਕੇ ਤੇ ਕਿਉਂਕਿ ਟਾਈਮ ਤੇ ਟਰੀਟਮੈਂਟ ਹੋ ਗਿਆ ਉਹ ਸਾਰੇ ਹੁਣ ਜਿਹੜੇ ਉਹ ਤੰਦਰੁਸਤ ਨੇ ਆਪ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ India Crime News